ਬੀਤੇ ਦਿਨੀ ਮੋਗਾ ਦੇ ਅਕਾਲਸਰ ਰੋਡ ਤੇ Shopping ਕਰਕੇ ਘਰ ਵਾਪਸ ਪਰਤ ਰਹੀ ਮਹਿਲਾ ਤੋਂ ਇੱਕ ਅਣਪਛਾਤੇ ਮੋਟਰਸਾਈਕਲ ਸਵਾਰ ਬੈਗ ਅਤੇ ਨਕਦੀ ਅਤੇ ਸੋਨੇ ਦੇ ਗਹਿਣੇ ਖੋਹ ਕੇ ਫਰਾਰ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਮੋਗਾ ਦੇ ਐਸਐਚਓ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਅਜੇ ਗਾਂਧੀ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠਾਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਅਠਾਈ ਤਰੀਕ ਨੂੰ ਇੱਕ ਖੋਹ ਹੋਈ ਸੀ, ਉਹ ਟਰੇਸ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅਸ਼ਵਨੀ ਕੁਮਾਰ ਵਾਸੀ ਪੁਰਾਣਾ ਮੋਗਾ ਨੇ ਪੁਲਿਸ ਦੇ ਕੋਲ ਆਪਣਾ ਬਿਆਨ ਲਿਖਵਾਇਆ ਸੀ ਕਿ ਉਸ ਦੀ ਪਤਨੀ ਆਪਣੇ ਰਿਸ਼ਤੇਦਾਰਾਂ ਦੇ ਨਾਲ ਬਾਜ਼ਾਰ ਗਏ ਸਨ। ਜਦੋਂ ਵਾਪਸ ਆਪਣੇ ਘਰ ਨੂੰ ਪਰਤ ਰਹੇ ਸੀ ਤਾਂ ਅਕਾਲਸਰ ਰੋਡ ਤੇ ਅਣਪਛਾਤਾ ਮੋਟਰਸਾਈਕਲ ਸਵਾਰ ਝਪਟ ਮਾਰ ਕੇ ਬੈਗ ਖੋਹ ਕੇ ਲੈ ਗਿਆ ਅਤੇ ਬੈਗ ਦੇ ਵਿੱਚ ਵੀਹ ਹਜ਼ਾਰ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ ਅਤੇ ਦੋ ਮੋਬਾਈਲ ਫੋਨ ਸਨ ਅਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਇਸ ਦੌਰਾਨ ਜ਼ਖਮੀ ਨੂੰ ਸਮਾਨ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਦੋ ਦਿਨ ਦਾ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਗਿਆ ਅਤੇ ਹੋਰ ਤਫਤੀਸ਼ ਵੀ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਜਿਹੜਾ ਅਸੀਂ ਇੱਕ ਲੁੱਟ ਖੋਹ ਕਰਨ ਵਾਲੇ ਵਿਅਕਤੀ ਚਿਮਨ ਸਿੰਘ ਪੁੱਤਰ ਸ਼ਰਧਾ ਸਿੰਘ ਵਾਸੀ ਖਾਨੇ ਕੇ ਗਵਾੜ ਨੂੰ ਮੋਗਾ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ ਜਿਹੜੇ ਕਾ ਜਿਹੜੇ ਜੇਵਰ ਅਤੇ ਦੋ ਮੋਬਾਈਲ, ਇੱਕ ਜਿਹੜਾ ਮੋਟਰਸਾਈਕਲ ਉਹ ਬਰਾਮਦ ਕੀਤਾ ਗਿਆ। ਮਿਤੀ ਅਠਾਈ ਤਿੰਨ ਪੱਚੀ ਨੂੰ ਇੱਕ ਆਪਣੇ ਕਾਜਲ ਸੂਦ ਲੜਕੀ ਸੀ, ਜਿਹੜੀ ਪੰਚਕੂਲਾ ਤੋਂ ਇੱਥੇ ਆਪਣੇ ਰਿਸ਼ਤੇਦਾਰਾਂ ਦੇ ਕੋਲੇ ਆਈ ਸੀ। ਉਹ ਆਪਣੇ ਜਿਹੜਾ ਕ- ਭੀਮ ਨਗਰ ਕੈਂਪ ਦੇ ਵਿੱਚ ਖਰੀਦੋ ਫਰੋਖਤ ਕਰਕੇ ਵਾਪਸ ਆ ਰਹੇ ਸੀ ਅਤੇ ਜਿਹੜਾ ਇੱਕ ਮੋਨਾ ਨੌਜਵਾਨ ਮੋਟਰਸਾਈਕਲ 'ਤੇ ਸਵਾਰ ਹੋ ਕੇ ਮਗਰੋਂ ਆਇਆ ਅਤੇ ਉਹਨਾਂ ਜਿਹੜਾ ਬੈਗ ਸੀ ਉਹ ਖੋਹ ਕੇ ਲੈ ਗਿਆ ਸੀ। ਉਹਦਾ ਉਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰ ਲਿਆ ਸੀ। ਦੌਰਾਨੇ ਤਫਤੀਸ਼ ਜਿਹੜਾ ਉਹਨੂੰ ਅਸੀਂ ਗ੍ਰਿਫਤਾਰ ਕਰਕੇ ਉਹਦੇ ਤੋਂ ਜਿਹੜਾ ਸਮਾਨ ਖੋਹਿਆ ਸੀ ਉਹ ਅਸੀਂ ਬਰਾਮਦ ਕਰ ਲਿਆ ਗਿਆ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ, ਕਿੰਨੇ ਜਣੇ ਸੀ?
ਇਹ ਇੱਕ ਜਣਾ ਹੀ ਹੈ ਅਤੇ ਇਹ ਖਾਨੇ ਕੇ ਗਵਾੜ ਮੋਗਾ ਦਾ ਰਹਿਣ ਵਾਲਾ, ਪੁਰਾਣਾ ਮੋਗਾ ਦਾ, ਅਤੇ ਇਹ ਇਕੱਲਾ ਜਣਾ ਹੀ ਸੀ।
ਸਰ, ਪਹਿਲ ਪਹਿਲਾਂ ਵੀ ਕੋਈ ਵਾਰਦਾਤ ਕੀਤੀ ਹੈ?
ਇਹਦਾ ਅੱਜ ਅਸੀਂ ਪੁਲਿਸ ਰਿਮਾਂਡ ਲਿਆ ਪੇਸ਼ ਕਰਕੇ ਅਤੇ ਇਹਦੇ ਵਿੱਚ ਅਸੀਂ ਪਤਾ ਕਰਦੇ ਹਾਂ ਪਹਿਲਾਂ ਕੋਈ ਵਾਰਦਾਤਾਂ ਕੀਤੀਆਂ ਜਾਂ ਨਹੀਂ ਕੀਤੀਆਂ।
ਸਮਾਨ ਦੀ ਬਰਾਮਦਗੀ ਹੋ ਗਈ ਸਾਰੀ?
ਹਾਂ, ਬ- ਤਕਰੀਬਨ ਬਰਾਮਦ ਹੋ ਗਿਆ।
ਬੀਤੇ ਦਿਨੀ ਮੋਗਾ ਦੇ ਅਕਾਲਸਰ ਰੋਡ ਤੇ Shopping ਕਰਕੇ ਘਰ ਵਾਪਸ ਪਰਤ ਰਹੀ ਮਹਿਲਾ ਤੋਂ ਇੱਕ ਅਣਪਛਾਤੇ ਮੋਟਰਸਾਈਕਲ ਸਵਾਰ ਬੈਗ ਅਤੇ ਨਕਦੀ ਅਤੇ ਸੋਨੇ ਦੇ ਗਹਿਣੇ ਖੋਹ ਕੇ ਫਰਾਰ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਮੋਗਾ ਦੇ ਐਸਐਚਓ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਅਜੇ ਗਾਂਧੀ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠਾਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਅਠਾਈ ਤਰੀਕ ਨੂੰ ਇੱਕ ਖੋਹ ਹੋਈ ਸੀ, ਉਹ ਟਰੇਸ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅਸ਼ਵਨੀ ਕੁਮਾਰ ਵਾਸੀ ਪੁਰਾਣਾ ਮੋਗਾ ਨੇ ਪੁਲਿਸ ਦੇ ਕੋਲ ਆਪਣਾ ਬਿਆਨ ਲਿਖਵਾਇਆ ਸੀ ਕਿ ਉਸ ਦੀ ਪਤਨੀ ਆਪਣੇ ਰਿਸ਼ਤੇਦਾਰਾਂ ਦੇ ਨਾਲ ਬਾਜ਼ਾਰ ਗਏ ਸਨ। ਜਦੋਂ ਵਾਪਸ ਆਪਣੇ ਘਰ ਨੂੰ ਪਰਤ ਰਹੇ ਸੀ ਤਾਂ ਅਕਾਲਸਰ ਰੋਡ ਤੇ ਅਣਪਛਾਤਾ ਮੋਟਰਸਾਈਕਲ ਸਵਾਰ ਝਪਟ ਮਾਰ ਕੇ ਬੈਗ ਖੋਹ ਕੇ ਲੈ ਗਿਆ ਅਤੇ ਬੈਗ ਦੇ ਵਿੱਚ ਵੀਹ ਹਜ਼ਾਰ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ ਅਤੇ ਦੋ ਮੋਬਾਈਲ ਫੋਨ ਸਨ ਅਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਇਸ ਦੌਰਾਨ ਜ਼ਖਮੀ ਨੂੰ ਸਮਾਨ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਦੋ ਦਿਨ ਦਾ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਗਿਆ ਅਤੇ ਹੋਰ ਤਫਤੀਸ਼ ਵੀ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਜਿਹੜਾ ਅਸੀਂ ਇੱਕ ਲੁੱਟ ਖੋਹ ਕਰਨ ਵਾਲੇ ਵਿਅਕਤੀ ਚਿਮਨ ਸਿੰਘ ਪੁੱਤਰ ਸ਼ਰਧਾ ਸਿੰਘ ਵਾਸੀ ਖਾਨੇ ਕੇ ਗਵਾੜ ਨੂੰ ਮੋਗਾ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ ਜਿਹੜੇ ਕਾ ਜਿਹੜੇ ਜੇਵਰ ਅਤੇ ਦੋ ਮੋਬਾਈਲ, ਇੱਕ ਜਿਹੜਾ ਮੋਟਰਸਾਈਕਲ ਉਹ ਬਰਾਮਦ ਕੀਤਾ ਗਿਆ। ਮਿਤੀ ਅਠਾਈ ਤਿੰਨ ਪੱਚੀ ਨੂੰ ਇੱਕ ਆਪਣੇ ਕਾਜਲ ਸੂਦ ਲੜਕੀ ਸੀ ਜਿਹੜੀ ਪੰਚਕੂਲਾ ਤੋਂ ਇੱਥੇ ਆਪਣੇ ਰਿਸ਼ਤੇਦਾਰਾਂ ਦੇ ਕੋਲੇ ਆਈ ਸੀ। ਉਹ ਆਪਣੇ ਜਿਹੜਾ ਕ ਭੀਮ ਨਗਰ ਕੈਂਪ ਦੇ ਵਿੱਚ ਖਰੀਦੋ ਫਰੋਖਤ ਕਰਕੇ ਵਾਪਸ ਆ ਰਹੇ ਸੀ ਅਤੇ ਜਿਹੜਾ ਇੱਕ ਮੋਨਾ ਨੌਜਵਾਨ ਮੋਟਰਸਾਈਕਲ 'ਤੇ ਸਵਾਰ ਹੋ ਕੇ ਮਗਰੋਂ ਆਇਆ ਅਤੇ ਉਹਨਾਂ ਜਿਹੜਾ ਬੈਗ ਸੀ ਉਹ ਖੋਹ ਕੇ ਲੈ ਗਿਆ ਸੀ। ਉਹਦਾ ਉਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰ ਲਿਆ ਸੀ। ਦੌਰਾਨੇ ਤਫਤੀਸ਼ ਜਿਹੜਾ ਉਹਨੂੰ ਅਸੀਂ ਗ੍ਰਿਫਤਾਰ ਕਰਕੇ ਉਹਦੇ ਤੋਂ ਜਿਹੜਾ ਸਮਾਨ ਖੋਹਿਆ ਸੀ ਉਹ ਅਸੀਂ ਬਰਾਮਦ ਕਰ ਲਿਆ ਗਿਆ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ, ਕਿੰਨੇ ਜਣੇ ਸੀ?
ਇਹ ਇੱਕ ਜਣਾ ਹੀ ਹੈ ਅਤੇ ਇਹ ਖਾਨੇ ਕੇ ਗਵਾੜ ਮੋਗਾ ਦਾ ਰਹਿਣ ਵਾਲਾ, ਪੁਰਾਣਾ ਮੋਗਾ ਦਾ, ਅਤੇ ਇਹ ਇਕੱਲਾ ਜਣਾ ਹੀ ਸੀ।
ਸਰ, ਪਹਿਲ ਪਹਿਲਾਂ ਵੀ ਕੋਈ ਵਾਰਦਾਤ ਕੀਤੀ ਹੈ?
ਇਹਦਾ ਅੱਜ ਅਸੀਂ ਪੁਲਿਸ ਰਿਮਾਂਡ ਲਿਆ ਪੇਸ਼ ਕਰਕੇ ਅਤੇ ਇਹਦੇ ਵਿੱਚ ਅਸੀਂ ਪਤਾ ਕਰਦੇ ਹਾਂ ਪਹਿਲਾਂ ਕੋਈ ਵਾਰਦਾਤਾਂ ਕੀਤੀਆਂ ਜਾਂ ਨਹੀਂ ਕੀਤੀਆਂ।
ਸਮਾਨ ਦੀ ਬਰਾਮਦਗੀ ਹੋ ਗਈ ਸਾਰੀ?
ਹਾਂ, ਬ ਤਕਰੀਬਨ ਬਰਾਮਦ ਹੋ ਗਿਆ।
ਬੀਤੇ ਬੀਤੇ ਦਿਨੀ ਮੋਗਾ ਦੇ ਅਕਾਲਸਰ ਰੋਡ ਤੇ Shopping ਕਰਕੇ ਘਰ ਵਾਪਸ ਪਰਤ ਰਹੀ ਮਹਿਲਾ ਤੋਂ ਇੱਕ ਅਣਪਛਾਤੇ ਮੋਟਰਸਾਈਕਲ ਸਵਾਰ ਬੈਗ ਅਤੇ ਨਕਦੀ ਅਤੇ ਸੋਨੇ ਦੇ ਗਹਿਣੇ ਖੋਹ ਕੇ ਫਰਾਰ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਮੋਗਾ ਦੇ ਐਸਐਚਓ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਅਜੇ ਗਾਂਧੀ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠਾਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਅਠਾਈ ਤਰੀਕ ਨੂੰ ਇੱਕ ਖੋਹ ਹੋਈ ਸੀ, ਉਹ ਟਰੇਸ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅਸ਼ਵਨੀ ਕੁਮਾਰ ਵਾਸੀ ਪੁਰਾਣਾ ਮੋਗਾ ਨੇ ਪੁਲਿਸ ਦੇ ਕੋਲ ਆਪਣਾ ਬਿਆਨ ਲਿਖਵਾਇਆ ਸੀ ਕਿ ਉਸ ਦੀ ਪਤਨੀ ਆਪਣੇ ਰਿਸ਼ਤੇਦਾਰਾਂ ਦੇ ਨਾਲ ਬਾਜ਼ਾਰ ਗਏ ਸਨ। ਜਦੋਂ ਵਾਪਸ ਆਪਣੇ ਘਰ ਨੂੰ ਪਰਤ ਰਹੇ ਸੀ ਤਾਂ ਅਕਾਲਸਰ ਰੋਡ ਤੇ ਅਣਪਛਾਤਾ ਮੋਟਰਸਾਈਕਲ ਸਵਾਰ ਝਪਟ ਮਾਰ ਕੇ ਬੈਗ ਖੋਹ ਕੇ ਲੈ ਗਿਆ ਅਤੇ ਬੈਗ ਦੇ ਵਿੱਚ ਵੀਹ ਹਜ਼ਾਰ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ ਅਤੇ ਦੋ ਮੋਬਾਈਲ ਫੋਨ ਸਨ ਅਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਇਸ ਦੌਰਾਨ ਜ਼ਖਮੀ ਨੂੰ ਸਮਾਨ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਦੋ ਦਿਨ ਦਾ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਗਿਆ ਅਤੇ ਹੋਰ ਤਫਤੀਸ਼ ਵੀ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਜਿਹੜਾ ਅਸੀਂ ਇੱਕ ਲੁੱਟ ਖੋਹ ਕਰਨ ਵਾਲੇ ਵਿਅਕਤੀ ਚਿਮਨ ਸਿੰਘ ਪੁੱਤਰ ਸ਼ਰਧਾ ਸਿੰਘ ਵਾਸੀ ਖਾਨੇ ਕੇ ਗਵਾੜ ਨੂੰ ਮੋਗਾ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ ਜਿਹੜੇ ਕਾ ਜਿਹੜੇ ਜੇਵਰ ਅਤੇ ਦੋ ਮੋਬਾਈਲ, ਇੱਕ ਜਿਹੜਾ ਮੋਟਰਸਾਈਕਲ ਉਹ ਬਰਾਮਦ ਕੀਤਾ ਗਿਆ। ਮਿਤੀ ਅਠਾਈ ਤਿੰਨ ਪੱਚੀ ਨੂੰ ਇੱਕ ਆਪਣੇ ਕਾਜਲ ਸੂਦ ਲੜਕੀ ਸੀ, ਜਿਹੜੀ ਪੰਚਕੂਲਾ ਤੋਂ ਇੱਥੇ ਆਪਣੇ ਰਿਸ਼ਤੇਦਾਰਾਂ ਦੇ ਕੋਲੇ ਆਈ ਸੀ। ਉਹ ਆਪਣੇ ਜਿਹੜਾ ਕ- ਭੀਮ ਨਗਰ ਕੈਂਪ ਦੇ ਵਿੱਚ ਖਰੀਦੋ ਫਰੋਖਤ ਕਰਕੇ ਵਾਪਸ ਆ ਰਹੇ ਸੀ ਅਤੇ ਜਿਹੜਾ ਇੱਕ ਮੋਨਾ ਨੌਜਵਾਨ ਮੋਟਰਸਾਈਕਲ 'ਤੇ ਸਵਾਰ ਹੋ ਕੇ ਮਗਰੋਂ ਆਇਆ ਅਤੇ ਉਹਨਾਂ ਜਿਹੜਾ ਬੈਗ ਸੀ ਉਹ ਖੋਹ ਕੇ ਲੈ ਗਿਆ ਸੀ। ਉਹਦਾ ਉਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰ ਲਿਆ ਸੀ। ਦੌਰਾਨੇ ਤਫਤੀਸ਼ ਜਿਹੜਾ ਉਹਨੂੰ ਅਸੀਂ ਗ੍ਰਿਫਤਾਰ ਕਰਕੇ ਉਹਦੇ ਤੋਂ ਜਿਹੜਾ ਸਮਾਨ ਖੋਹਿਆ ਸੀ ਉਹ ਅਸੀਂ ਬਰਾਮਦ ਕਰ ਲਿਆ ਗਿਆ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ, ਕਿੰਨੇ ਜਣੇ ਸੀ?
ਇਹ ਇੱਕ ਜਣਾ ਹੀ ਹੈ ਅਤੇ ਇਹ ਖਾਨੇ ਕੇ ਗਵਾੜ ਮੋਗਾ ਦਾ ਰਹਿਣ ਵਾਲਾ, ਪੁਰਾਣਾ ਮੋਗਾ ਦਾ, ਅਤੇ ਇਹ ਇਕੱਲਾ ਜਣਾ ਹੀ ਸੀ।
ਸਰ, ਪਹਿਲ ਪਹਿਲਾਂ ਵੀ ਕੋਈ ਵਾਰਦਾਤ ਕੀਤੀ ਹੈ?
ਇਹਦਾ ਅੱਜ ਅਸੀਂ ਪੁਲਿਸ ਰਿਮਾਂਡ ਲਿਆ ਪੇਸ਼ ਕਰਕੇ ਅਤੇ ਇਹਦੇ ਵਿੱਚ ਅਸੀਂ ਪਤਾ ਕਰਦੇ ਨੇ ਪਹਿਲਾਂ ਕੋਈ ਵਾਰਦਾਤਾਂ ਕੀਤੀਆਂ ਜਾਂ ਨਹੀਂ ਕੀਤੀਆਂ।
ਸਮਾਨ ਦੀ ਬਰਾਮਦਗੀ ਹੋ ਗਈ ਸਾਰੀ?
ਹਾਂ, ਬ ਤਕਰੀਬਨ ਬਰਾਮਦ ਹੋ ਗਿਆ।
ਬੀਤੇ ਦਿਨੀ ਮੋਗਾ ਦੇ ਅਕਾਲਸਰ ਰੋਡ ਤੇ Shopping ਕਰਕੇ ਘਰ ਵਾਪਸ ਪਰਤ ਰਹੀ ਮਹਿਲਾ ਤੋਂ ਇੱਕ ਅਣਪਛਾਤੇ ਮੋਟਰਸਾਈਕਲ ਸਵਾਰ ਬੈਗ ਅਤੇ ਨਕਦੀ ਅਤੇ ਸੋਨੇ ਦੇ ਗਹਿਣੇ ਖੋਹ ਕੇ ਫਰਾਰ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਮੋਗਾ ਦੇ ਐਸਐਚਓ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਅਜੇ ਗਾਂਧੀ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠਾਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਅਠਾਈ ਤਰੀਕ ਨੂੰ ਇੱਕ ਖੋਹ ਹੋਈ ਸੀ, ਉਹ ਟਰੇਸ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅਸ਼ਵਨੀ ਕੁਮਾਰ ਵਾਸੀ ਪੁਰਾਣਾ ਮੋਗਾ ਨੇ ਪੁਲਿਸ ਦੇ ਕੋਲ ਆਪਣਾ ਬਿਆਨ ਲਿਖਵਾਇਆ ਸੀ ਕਿ ਉਸ ਦੀ ਪਤਨੀ ਆਪਣੇ ਰਿਸ਼ਤੇਦਾਰਾਂ ਦੇ ਨਾਲ ਬਾਜ਼ਾਰ ਗਏ ਸਨ। ਜਦੋਂ ਵਾਪਸ ਆਪਣੇ ਘਰ ਨੂੰ ਪਰਤ ਰਹੇ ਸੀ ਤਾਂ ਅਕਾਲਸਰ ਰੋਡ ਤੇ ਅਣਪਛਾਤਾ ਮੋਟਰਸਾਈਕਲ ਸਵਾਰ ਝਪਟ ਮਾਰ ਕੇ ਬੈਗ ਖੋਹ ਕੇ ਲੈ ਗਿਆ ਅਤੇ ਬੈਗ ਦੇ ਵਿੱਚ ਵੀਹ ਹਜ਼ਾਰ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ ਅਤੇ ਦੋ ਮੋਬਾਈਲ ਫੋਨ ਸਨ ਅਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਇਸ ਦੌਰਾਨ ਜ਼ਖਮੀ ਨੂੰ ਸਮਾਨ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਦੋ ਦਿਨ ਦਾ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਗਿਆ ਅਤੇ ਹੋਰ ਤਫਤੀਸ਼ ਵੀ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਜਿਹੜਾ ਅਸੀਂ ਇੱਕ ਲੁੱਟ ਖੋਹ ਕਰਨ ਵਾਲੇ ਵਿਅਕਤੀ ਚਿਮਨ ਸਿੰਘ ਪੁੱਤਰ ਸ਼ਰਧਾ ਸਿੰਘ ਵਾਸੀ ਖਾਨੇ ਕੇ ਗਵਾੜ ਨੂੰ ਮੋਗਾ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ ਜਿਹੜੇ ਕਾ ਜਿਹੜੇ ਜੇਵਰ ਅਤੇ ਦੋ ਮੋਬਾਈਲ, ਇੱਕ ਜਿਹੜਾ ਮੋਟਰਸਾਈਕਲ ਉਹ ਬਰਾਮਦ ਕੀਤਾ ਗਿਆ। ਮਿਤੀ ਅਠਾਈ ਤਿੰਨ ਪੱਚੀ ਨੂੰ ਇੱਕ ਆਪਣੇ ਕਾਜਲ ਸੂਦ ਲੜਕੀ ਸੀ, ਜਿਹੜੀ ਪੰਚਕੂਲਾ ਤੋਂ ਇੱਥੇ ਆਪਣੇ ਰਿਸ਼ਤੇਦਾਰਾਂ ਦੇ ਕੋਲੇ ਆਈ ਸੀ। ਉਹ ਆਪਣੇ ਜਿਹੜਾ ਕ- ਭੀਮ ਨਗਰ ਕੈਂਪ ਦੇ ਵਿੱਚ ਖਰੀਦੋ ਫਰੋਖਤ ਕਰਕੇ ਵਾਪਸ ਆ ਰਹੇ ਸੀ ਅਤੇ ਜਿਹੜਾ ਇੱਕ ਮੋਨਾ ਨੌਜਵਾਨ ਮੋਟਰਸਾਈਕਲ 'ਤੇ ਸਵਾਰ ਹੋ ਕੇ ਮਗਰੋਂ ਆਇਆ ਅਤੇ ਉਹਨਾਂ ਜਿਹੜਾ ਬੈਗ ਸੀ ਉਹ ਖੋਹ ਕੇ ਲੈ ਗਿਆ ਸੀ। ਉਹ ਉਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰ ਲਿਆ ਸੀ। ਦੌਰਾਨੇ ਤਫਤੀਸ਼ ਜਿਹੜਾ ਉਹਨੂੰ ਅਸੀਂ ਗ੍ਰਿਫਤਾਰ ਕਰਕੇ ਉਹਦੇ ਤੋਂ ਜਿਹੜਾ ਸਮਾਨ ਖੋਹਿਆ ਸੀ ਉਹ ਅਸੀਂ ਬਰਾਮਦ ਕਰ ਲਿਆ ਗਿਆ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ, ਕਿੰਨੇ ਜਣੇ ਸੀ ਇਹ?
ਇਹ ਇੱਕ ਜਣਾ ਹੀ ਹੈ ਅਤੇ ਇਹ ਖਾਨੇ ਕੇ ਗਵਾੜ ਮੋਗਾ ਦਾ ਰਹਿਣ ਵਾਲਾ, ਪੁਰਾਣਾ ਮੋਗਾ ਦਾ, ਅਤੇ ਇਹ ਇਕੱਲਾ ਜਣਾ ਹੀ ਸੀ।
ਸਰ, ਪਹਿਲ ਪਹਿਲਾਂ ਵੀ ਕੋਈ ਵਾਰਦਾਤ ਕੀਤੀ ਹੈ?
ਇਹਦਾ ਅੱਜ ਅਸੀਂ ਪੁਲਿਸ ਰਿਮਾਂਡ ਲਿਆ ਪੇਸ਼ ਕਰਕੇ ਅਤੇ ਇਹਦੇ ਵਿੱਚ ਅਸੀਂ ਪਤਾ ਕਰਦੇ ਨੇ ਪਹਿਲਾਂ ਕੋਈ ਵਾਰਦਾਤਾਂ ਕੀਤੀਆਂ ਜਾਂ ਨਹੀਂ ਕੀਤੀਆਂ।
ਸਮਾਨ ਦੀ ਬਰਾਮਦਗੀ ਹੋਈ ਸਾਰੀ?
ਹਾਂ, ਬ- ਤਕਰੀਬਨ ਬਰਾਮਦ ਹੋ ਗਿਆ।